ਹਿਮਾਚਲ ਪ੍ਰਦੇਸ਼ ਤੋਂ ਲਗਾਤਾਰ ਮੰਦਭਾਗੀਆਂ ਖਬਰਾਂ ਆ ਰਹੀਆਂ ਨੇ। ਇੱਕ ਹੋਰ ਖਬਰ ਆਈ ਹੈ ਕਿ ਪੰਜਾਬੀ ਡਰਾਈਵਰ ਜਿਹੜਾ ਸਵਾਰੀ ਲੈ ਕੇ ਮਨਾਲੀ ਗਿਆ ਸੀ, ਉੱਥੋਂ ਦੇ ਹਿਮਾਚਲੀ ਲੋਕਾਂ ਨੇ ਉਸ ਤੇ ਜਾਨਲੇਵਾ ਹਮਲਾ ਕਰ ਦਿੱਤਾ। ਜ਼ਖਮੀ ਹੋਇਆ, ਹਸਪਤਾਲ ਦੇ ਵਿੱਚ ਭਰਤੀ ਹੋਇਆ, ਲੇਕਿਨ ਹਾਲੇ ਤੱਕ ਮਨਾਲੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਰੋਪੜ ਦੇ ਰਹਿਣ ਵਾਲੇ ਭੁਪਿੰਦਰ ਸਿੰਘ ਕਈ ਸਾਲਾਂ ਤੋਂ ਟੈਕਸੀ ਡਰਾਈਵਰ ਦੇ ਤੌਰ ਤੇ ਕੰਮ ਕਰ ਰਹੇ ਨੇ। ਰੋਪੜ ਦੇ ਵਿਧਾਇਕ ਨੇ ਵੀ ਉੱਥੋਂ ਦੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਆ, ਐਡਵੋਕੇਟ ਨਰੇਸ਼ ਚੱਡਾ ਹੋਣਾ ਨੇ, ਲੇਕਿਨ ਫਿਰ ਵੀ ਪੀੜਤ ਡਰਾਈਵਰ ਨੂੰ ਇਨਸਾਫ ਨਹੀਂ ਮਿਲਿਆ। ਪੂਰਾ ਕਾਂਡ ਕਿਵੇਂ ਵਾਪਰਿਆ, ਕੀ ਕੁਝ ਹੋਇਆ, ਡਰਾਈਵਰ ਭੁਪਿੰਦਰ ਸਿੰਘ ਹੋਣਾ ਦੇ ਨਾਲ ਅਸੀਂ ਗੱਲਬਾਤ ਕੀਤੀ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੈਂ ਕਿਹਾ ਜਿਹੜੀ ਤੁਹਾਡੇ ਨਾਲ ਵਾਰਦਾਤ ਹੋਈ ਆ ਉਹ ਹਿਮਾਚਲ 'ਚ ਕਿੱਥੇ ਹੋਈ ਹੈ ਤੇ ਕੀ ਵਜ੍ਹਾ ਕੀ ਸੀ?
ਸਰ, ਜਿਹੜੀ ਇਹ ਗੱਲ ਮੇਰੇ ਨਾਲ ਕੁੱਟਮਾਰ ਵਾਲੀ ਹੋਈ ਹੈ ਜੀ, ਇਹ ਮਨਾਲੀ 'ਚ ਹੋਈ ਹੈ ਜੀ, ਹੜਿੰਬਾ ਟੈਂਪਲ ਨੂੰ ਜਾਣ ਸਮੇਂ ਜੀ।
ਜੀ।
ਤੇ ਉੱਥੇ ਮਤਲਬ ਕਿ ਅਸੀਂ ਲਾਈਨ 'ਚ ਖੜੇ ਹੋਏ ਸੀ ਜੀ, ਹੜਿੰਬਾ ਟੈਂਪਲ ਨੂੰ ਜਾ ਰਹੇ ਸੀ ਜੀ।
ਜੀ।
ਤੇ ਇੱਕ ਪੁਆਇੰਟ ਹੈ ਉੱਥੇ ਸਰ ਬਈ ਇੱਕ ਟਾਈਮ 'ਚ ਇੱਕੇ ਗੱਡੀ ਕ੍ਰੋਸ ਹੁੰਦੀ ਹੈ ਜੀ।
ਜੀ।
ਤਾਂ ਸਾਡੀ ਲਾਈਨ ਮਤਲਬ ਕਿ ਅੱਗੇ ਵਾਲੀ ਲਾਈਨ ਖਾਲੀ ਹੋ ਗਈ ਤਾਂ ਸਾਡੀ ਲਾਈਨ ਸਟਾਰਟ ਹੋ ਗਈ ਚੱਲਣ ਨੂੰ।
ਜੀ।
ਸਰ, ਪਿੱਛੇ ਤੇ ਬਾਈਕ ਵਾਲਾ ਆਇਆ ਜੀ।
ਜੀ।
ਹੁਣ ਸਾਡੀ ਲਾਈਨ ਚੱਲ ਰਹੀ ਸੀ, ਕੁਦਰਤੀ ਉਹ ਅੱਗੇ ਤੋਂ ਵੀ ਗੱਡੀ ਆ ਗਈ ਜੀ।
ਜੀ।
ਉਹਨੂੰ ਗੱਡੀ ਆਪਣੀ ਬਾਈਕ ਲਾਈਨ 'ਚ ਕਰਨ ਦਾ ਮਤਲਬ ਕਿ ਥਾਂ ਨਹੀਂ ਮਿਲੀ ਹੈਗੀ ਸਰ।
ਜੀ।
ਉਸੇ ਗੱਲ ਪਿੱਛੇ ਜੀ ਉਹਨਾਂ ਮੇਰੇ ਨਾਲ ਗਾਲੀ ਗਲੋਚ ਕਰੀ, ਉਸ ਤੋਂ ਬਾਅਦ ਫਿਰ ਮੇਰੇ ਨਾਲ ਕੁੱਟਮਾਰ ਕਰੀ ਜੀ।
ਅੱਛਾ ਜੀ, ਤੇ ਉਧਰ ਦੇ ਜਿੰਨੇ ਵੀ ਮਨਾਲੀ ਦੇ ਡਰਾਈਵਰ ਹਿਮਾਚਲੀ ਇਕੱਠੇ ਹੋ ਗਏ ਸੀ ਸਾਰੇ ਜੀ?
ਸਰ, ਡਰਾਈਵਰ ਨਹੀਂ ਆਪਾਂ ਕਹਿ ਸਕਦੇ ਸਰ, ਉਹ ਹੈਗਾ ਸੀ ਜਿਹੜੇ ਉਹ ਬਾਈਕ ਰੈਂਟ ਤੇ ਦਿੰਦੇ ਆ ਨਾ ਜੀ।
ਜੀ।
ਉਹ ਬੰਦੇ ਸੀ ਜੀ। ਉਹਨਾਂ ਨੇ ਮਤਲਬ ਕਿ ਜਦੋਂ ਮੇਰੇ ਨਾਲ ਇਹਨਾਂ ਨੇ ਕੁੱਟਮਾਰ ਗਾਲੀ ਗਲੋਚ ਕਰਨੀ ਸਟਾਰਟ ਕਰੀ, ਉਹ ਬਾਈਕ ਪਰ ਤਿੰਨ ਬੰਦੇ ਸੀ ਸਰ।
ਜੀ।
ਤੇ ਉਹ ਤਿੰਨ ਬੰਦਿਆਂ ਚੋਂ ਇੱਕ ਬੰਦਾ, ਦੋ ਬੰਦਿਆਂ ਨੇ ਮੇਰੇ ਨਾਲ ਕੁੱਟਮਾਰ ਕਰਨੀ ਸਟਾਰਟ ਕਰਤੀ। ਇੱਕ ਬੰਦਾ ਉਹ ਜਿੱਥੇ ਵਾਰਦਾਤ ਹੋਈ ਉਹਦੇ ਨਾਲ ਹੀ ਦੁਕਾਨ ਸੀ ਜੀ ਇਹਨਾਂ ਦੀ।
ਜੀ।
ਉੱਥੋਂ ਬੰਦੇ ਬੁਲਾ ਕੇ ਲੈ ਕੇ ਆਇਆ ਜੀ।
ਜੀ।
ਫਿਰ ਉਹ ਮਤਲਬ ਕਹਿਣ ਦਾ ਵੀ ਉਹ ਲੋਕਲ ਬੰਦੇ ਜਿਹੜੇ ਹੈਗੇ ਤੇ ਜੀ ਉਹੀ ਆਏ ਆ, ਉਹਨਾਂ ਦੇ ਹੱਥਾਂ ਵਿੱਚ ਲੋਹੇ ਦੀਆਂ ਰਾੜਾਂ ਸੀ ਉਸ ਟਾਈਮ ਜੀ।
ਜੀ।
ਹਾਂਜੀ।
ਤੇ ਕਿੰਨੇ ਕੀ ਜਾਣੇ ਹੋਣਗੇ ਜੀ ਫਿਰ ਇਹ ਜਿਨ੍ਹਾਂ ਨੇ ਤੁਹਾਡੇ ਨਾਲ ਮਾਰ ਕੁਟਾਈ ਕੀਤੀ ਜੀ?
ਸਰ, 6 ਜਾਣੇ ਟੋਟਲ ਸੀ ਜੀ ਇਹ।
ਤੇ ਕਿ ਸੱਟਾਂ ਕਿੰਨੀਆਂ ਕੁ?
ਤਿੰਨ ਜਾਣੇ ਤਾਂ ਬਾਈਕ ਤੇ ਹੀ ਸੀ ਉਸ ਟਾਈਮ, ਤਿੰਨ ਜਾਣੇ ਹੋਰ ਉੱਧਰੋਂ ਜਿਹੜੇ ਬੁਲਾ ਕੇ ਲੈ ਕੇ ਆਇਆ, ਤਿੰਨ ਜਾਣੇ ਉਸ ਟਾਈਮ ਆਏ ਆ ਉੱਧਰੋਂ ਜੀ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਜੀ ਤੁਹਾਨੂੰ? ਹੁਣ ਤੁਸੀਂ ਹਸਪੀਟਲ ਹੋ ਕਿ ਘਰ ਹੋ?
ਸਰ, ਮੈਂ ਹਸਪੀਟਲ ਤੋਂ ਦਵਾਈ ਲੈ ਕੇ ਹੁਣ ਵਾਪਿਸ ਪਿੰਡ ਜਾ ਰਿਹਾ ਜੀ।
ਅੱਛਾ ਜੀ, ਇਹ ਕਿੱਦਣ ਦੀ ਘਟਨਾ ਜੀ?
ਰੋਪੜ ਤੋਂ ਜੀ।
ਇਹ ਸਰ 13 ਤਰੀਕ 2 ਵਜੇ ਦੇ ਕਰੀਬ ਕਰੀਬ ਦੀ ਘਟਨਾ ਹੈ ਜੀ।
ਅੱਛਾ, ਤੇ ਹਸਪੀਟਲ ਕਿਹੜੇ ਦਾਖਲ ਹੋਏ ਤੁਸੀਂ?
ਸਰ ਉੱਥੇ ਲੋਕਲ ਜਿਹੜਾ ਮਨਾਲੀ ਹੋਸਪਿਟਲ ਹੈ ਜੀ, ਉੱਥੇ ਮੈਂ ਦਾਖਲ ਹੋਇਆ ਤਾ ਜੀ। 100 ਨੰਬਰ ਪਰ ਫਿਰ ਮੈਂ ਕਾਲ ਕਰਕੇ ਪੁਲਿਸ ਵਾਲਿਆਂ ਨੂੰ ਵੀ ਦੱਸੀ ਸਾਰੀ ਗੱਲਬਾਤ ਜੀ।
ਜੀ।
ਹਾਂਜੀ ਸਰ, ਜਦੋਂ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਜੀ, ਜਦੋਂ ਮਤਲਬ ਕਿ ਉਹ ਬੰਦਾ ਉੱਪਰੋਂ ਮਤਲਬ ਕਿ ਦੁਕਾਨ ਤੋਂ ਬੁਲਾ ਕੇ ਲੈ ਕੇ ਆਇਆ ਨਾ ਜੀ ਥਰਡ ਪਰਸਨ ਨੂੰ,
ਜੀ।
ਤਾਂ ਉਹਨਾਂ ਦੇ ਹੱਥਾਂ ਵਿੱਚ ਸਰ ਲੋਹੇ ਦੀਆਂ ਰੋੜਾਂ ਸੀ ਜੀ।
ਜੀ।
ਤੇ ਮੈਂ ਉਹਨਾਂ ਦੀਆਂ ਰੋੜਾਂ ਦੇਖ ਕੇ ਨੀਚੇ ਭੱਜਿਆ ਜੀ। ਨੀਚੇ ਜਿਹੜੇ ਟ੍ਰੈਫਿਕ ਪੁਲਿਸ, ਟ੍ਰੈਫਿਕ ਨੂੰ ਕੰਟਰੋਲ ਕਰਨ ਵਾਲੇ ਪੁਲਿਸ ਅਧਿਕਾਰੀ ਖੜੇ ਸੀ ਜੀ।
ਜੀ।
ਮੈਂ ਭੱਜ ਕੇ ਉਹਨਾਂ ਕੋਲ ਪਹੁੰਚਿਆ ਵੀ ਮੇਰੇ ਨਾਲ ਏਦਾਂ ਏਦਾਂ ਕਰਕੇ ਕੁੱਟਮਾਰ ਹੋ ਰਹੀ ਆ, ਤੇ ਉਹ ਜਿਹੜੇ ਲੋਕਲ ਬੰਦੇ ਹੈਗੇ ਸੀ ਸਰ, ਉਹਨਾਂ ਨੇ ਮੈਨੂੰ ਉਹ ਪੁਲਿਸ ਅਧਿਕਾਰੀ ਦੇ ਸਾਹਮਣੇ ਵੀ ਕੁੱਟਮਾਰ ਕੀਤੀ ਹੈ ਜੀ।
ਤੇ ਪੁਲਿਸ ਨੇ ਬਚਾਇਆ ਨਹੀਂ ਤੁਹਾਨੂੰ ਜੀ?
ਸਰ ਉਹਨਾਂ ਨੇ, ਉਹ ਇੱਕ ਪਰਸਨ ਸੀ ਜੀ, ਉਹਨਾਂ ਨੇ ਬਹੁਤ ਬਚਾਅ ਕਰਨ ਦੀ ਕੋਸ਼ਿਸ਼ ਕਰੀ ਹੈ ਜੀ, ਲੇਕਿਨ ਉਹ ਲੋਕਲ ਬੰਦਿਆਂ ਨੇ ਉਹਨਾਂ ਦੀ ਕੁਛ ਨਹੀਂ ਸੁਣੀ।
ਹੂੰ। ਹੂੰ।
ਜਦੋਂ ਉਹਨਾਂ ਨੇ ਕੈਮਰਾ ਕੱਢਿਆ ਨਾ ਜੀ, ਫੋਨ ਕੱਢਿਆ ਵੀ ਮੈਂ ਵੀਡੀਓ ਬਣਾਉਂਦਾ, ਵੀ ਹੁਣ ਤੁਸੀਂ ਕੁੱਟੋ ਇਹਨੂੰ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਸਰ ਉਹ ਲੋਕਲ ਲੋਕ ਭੱਜੇ ਆ ਜੀ। ਫਿਰ ਉਹਨਾਂ ਨੇ ਹੀ ਮੈਨੂੰ ਕਿਹਾ ਵੀ ਤੁਸੀਂ ਨੀਚੇ।
ਨਹੀਂ, ਕੈਮਰਾ ਕਿਹਨੇ ਕੱਢਿਆ? ਪੁਲਿਸ ਵਾਲੇ ਨੇ ਕੱਢਿਆ ਕਿ ਕਿਸੇ ਆਮ ਹਿਮਾਚਲੀ ਨੇ ਕੱਢਿਆ ਜੀ?
ਪੁਲਿਸ ਵਾਲੇ ਸਰ ਨੇ ਹੀ ਕੱਢਿਆ ਸੀ ਜੀ, ਲੇਕਿਨ ਫਿਰ ਉਹ ਮਤਲਬ ਕੈਮਰਾ ਦੇਖ ਕੇ ਉਹ ਭੱਜ ਗਏ ਜੀ, ਵੀ ਕੈਮਰਾ ਔਨ ਹੋ ਗਿਆ ਵੀ ਚਲੋ ਉਰੇ ਤੋਂ।
ਤੇ
ਉਸ ਤੋਂ ਬਾਅਦ
ਜੀ ਜੀ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਉਰੇ ਨਾ ਰੁਕੋ, ਤੁਹਾਨੂੰ ਖਤਰਾ ਹੈ। ਫਿਰ ਉਹਨਾਂ ਨੇ ਮੈਨੂੰ ਜਿਹੜੀ ਮਾਲ ਰੋਡ ਕੋਲ ਚੌਂਕੀ ਹੈ ਜੀ, ਇਹਨਾਂ ਦਾ ਇੱਕ ਪੁਆਇੰਟ ਬਣਿਆ ਹੋਇਆ ਜੀ ਛੋਟਾ ਜਿਹਾ ਪੁਲਿਸ, ਹਾਂਜੀ, ਫਿਰ ਮੈਨੂੰ ਉਹਨਾਂ ਨੇ ਉੱਥੇ ਭੇਜਿਆ।
ਜੀ।
ਉਹਨਾਂ ਨੇ ਮੈਨੂੰ ਕਿਹਾ ਵੀ ਥਾਣੇ ਚੱਲ ਜਾਓ ਤੁਸੀਂ। ਫਿਰ ਮੈਂ ਉੱਥੋਂ ਆਟੋ ਫੜ ਕੇ ਥਾਣੇ ਗਿਆ।
ਜੀ। ਜੀ।
ਹਾਂਜੀ।
ਤੇ ਪਰਚਾ ਦਰਜ ਹੋ ਗਿਆ ਜੀ? ਬੰਦੇ ਫੜੇ ਗਏ ਕੁਛ? ਤੁਸੀਂ ਉੱਥੋਂ ਨਹੀਂ, ਹੁਣ ਤੁਸੀਂ ਪੰਜਾਬ ਆ ਗਏ ਕਿ ਮਨਾਲੀ ਜੇ?
ਸਰ ਕੋਈ ਫੜਿਆ ਨਹੀਂ ਗਿਆ ਜੀ, ਸਭ ਬਾਹਰ ਘੁੰਮ ਰਹੇ ਆ ਜੀ। ਉਲਟਾ ਜਦੋਂ ਅਸੀਂ ਮੈਡੀਕਲ ਕਰਾਉਣ ਵਾਸਤੇ ਕੁੱਲੂ ਗਏ ਆ ਸਰ, ਦੂਸਰਾ ਦਿਨ ਗਏ ਆ ਜੀ, ਉਸ ਦਿਨ ਉਹ ਬੰਦਾ ਜਿਨ੍ਹਾਂ ਮੇਰੇ ਨਾਲ ਕੁੱਟਮਾਰ ਕਰੀ ਹੈ ਜੀ, ਉਹ ਬੰਦਾ ਆਪਣੇ ਘਰਦਿਆਂ ਨੂੰ ਲੈ ਕੇ ਹੋਸਪਿਟਲ ਪਹੁੰਚਿਆ ਵੀ ਸਾਡੇ ਨਾਲ ਕੰਪਰੋਮਾਈਜ਼ ਕਰੋ ਜੀ।
ਜੀ। ਜੀ। ਜੀ।
ਹਾਂਜੀ ਸਰ।
ਤੇ ਹੁਣ
ਕੋਈ ਗ੍ਰਿਫਤਾਰੀ ਨਹੀਂ ਹੋਈ ਸਰ ਉਹਨਾਂ ਬੰਦਿਆਂ ਦੀ, ਸਾਰੇ ਬੰਦੇ ਬਾਹਰ ਘੁੰਮ ਰਹੇ ਆ ਜੀ।
ਜੀ। ਜੀ। ਤੇ ਤੁਹਾਡੇ ਨਾਲ ਸਵਾਰੀਆਂ ਵੀ ਸੀ ਜੀ?
ਸਰ ਗੈਸਟ ਹੈਗੇ ਸੀ ਜੀ, ਹਾਂਜੀ। ਜਦੋਂ ਫਸਟ ਟਾਈਮ ਸਾਡੇ ਨਾਲ ਹੱਥੋਂ ਪਾਈ ਹੋਏ ਆ ਜੀ, ਤਾਂ ਮੈਨੂੰ ਮੇਰੇ ਜਿਹੜੇ ਮੇਰੇ ਕਲਾਇੰਟ ਸੀ ਉਹਨਾਂ ਨੇ ਹੀ ਛਡਵਾਇਆ ਜੀ ਉਹਨਾਂ ਦੇ ਹੱਥੋਂ।
ਹੂੰ। ਜੀ। ਜੀ।
ਜਦੋਂ ਮਤਲਬ ਕਿ ਉਹ ਲੋਹੇ ਦੀਆਂ ਰਾੜਾਂ ਲੈ ਕੇ ਦੂਜੇ ਬੰਦੇ ਆਏ ਪਿੱਛਿਓਂ, ਫਿਰ ਉਹ ਵੀ ਉਹਨਾਂ ਨੂੰ ਸਾਈਡ ਹੋਣਾ ਪਿਆ ਜੀ, ਉਹ ਵੀ ਫਿਰ ਨੇੜੇ ਨਹੀਂ ਆਏ।
ਜੀ।
ਮੈਂ ਭੱਜ ਕੇ ਫਿਰ ਨੀਚੇ ਪੁਲਿਸ ਵਾਲੇ ਸਰ ਕੋਲ ਗਿਆ ਜੀ।
ਤੇ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਜੀ ਟੈਕਸੀ ਚਲਾਉਂਦਿਆਂ ਨੂੰ ਜੀ?
ਸਰ, ਮੈਂ ਡਰਾਈਵ ਤਾਂ ਸਰ 2005 ਤੋਂ ਕਰ ਰਿਹਾ ਜੀ, ਲੇਕਿਨ ਪਹਿਲਾਂ ਮੈਂ ਟਰੱਕ ਚਲਾਉਂਦਾ ਸੀ, ਉਸ ਤੋਂ ਬਾਅਦ ਮੈਂ ਸਰ ਐਂਬੂਲੈਂਸ ਚਲਾਈ ਆ।
ਤੇ ਨਹੀਂ, ਜਦੋਂ ਦਾ ਤੁਸੀਂ ਇਹ ਟੂਰਿਸਟ ਚਲਾ ਰਹੇ ਹੋ ਹਿਮਾਚਲ, ਪਹਿਲਾਂ ਵੀ ਕੋਈ ਇਦਾਂ ਦੀ ਘਟਨਾ ਵਾਪਰੀ?
ਤੇ ਹੁਣ ਮੈਂ ਟੂਰਿਸਟ ਵਿੱਚ ਸਰ ਮੈਨੂੰ 1.5 ਸਾਲ ਹੋਇਆ ਜੀ।
ਪਹਿਲਾਂ ਵੀ ਕੋਈ ਇਦਾਂ ਦੀ ਘਟਨਾ ਵਾਪਰੀ ਜੀ ਹਿਮਾਚਲ ਜਦੋਂ ਜਾਂਦੇ ਤੁਸੀਂ ਸਵਾਰੀ ਲਈ?
ਕਦੀ ਨਹੀਂ ਸਰ, ਕਦੀ ਨਹੀਂ, ਕਦੀ ਟਰੱਕ ਪਰ ਨਹੀਂ ਸਰ ਏਦਾਂ ਦਾ ਹੋਇਆ, ਕਦੀ ਐਂਬੂਲੈਂਸ ਤੇ ਨਹੀਂ ਏਦਾਂ ਦੀ ਕੋਈ ਗੱਲਬਾਤ ਹੋਈ ਜੀ।
ਜੀ।
ਆ ਮੇਰੇ ਨਾਲ ਫਸਟ ਕੇਸ ਹੋਇਆ ਜੀ ਜਿਹੜਾ ਮੇਰੇ ਨਾਲ ਹੋਇਆ ਜੀ।
ਤੇ ਜ਼ਿਆਦੀਆਂ ਸਿਰ ਤੇ ਲੱਗੀਆਂ ਸੱਟਾਂ ਕਿ ਬਾਕੀ ਸਰੀਰ ਤੇ ਵੀ ਲੱਗੀਆਂ?
ਸਰ, ਨੱਕ ਦੀ ਹੱਡੀ ਮੇਰੀ ਫ੍ਰੈਕਚਰ ਹੈ ਜੀ।
ਜੀ।
ਮੂੰਹ ਤੇ ਲੱਗੀਆਂ ਜੀ, ਸਿਰ ਤੇ ਹੈਗੀਆਂ, ਪਰ ਉਹ ਗੁੱਝੀਆਂ ਸੱਟਾਂ ਉਹ ਦਿਖਾਈ ਨਹੀਂ ਦੇ ਰਹੀਆਂ ਸਰ। ਮਤਲਬ ਕਿ ਜਦੋਂ ਆਪਾਂ ਹੱਥ ਦਬਾਉਂਦੇ ਆ ਤਾਂ ਦਰਦ ਹੁੰਦਾ, ਪੇਨ ਹੁੰਦੀ ਹੈ ਜੀ।
ਜੀ, ਤੇ ਹੁਣ ਤੁਸੀਂ ਵਾਪਸ ਆ ਗਏ ਜੇ ਰੋਪੜ ਜੀ ਕਿ ਉੱਥੇ ਜੇ ਜੀ?
ਸਰ, ਮੈਂ ਵਾਪਿਸ ਆ ਗਿਆ ਸੀ, ਉੱਥੇ ਮੇਰਾ ਟਰੀਟਮੈਂਟ ਨਹੀਂ ਸੀ ਹੋ ਰਿਹਾ, ਨਾਲੇ ਐਤਵਾਰ ਤੇ ਸੋਮਵਾਰ ਦੀ ਛੁੱਟੀ ਆ ਗਈ ਸੀ ਜੀ।
ਜੀ।
ਤਾਂ ਕਰਕੇ ਫਿਰ ਮੈਨੂੰ ਟਰੀਟਮੈਂਟ ਲੈਣ ਵਾਸਤੇ ਨੀਚੇ ਪੰਜਾਬ ਆਉਣਾ ਪਿਆ ਜੀ।
ਜੀ, ਰੋਪੜ ਦੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਹਾਂਜੀ। ਮੈਂ ਸਰ, ਮੇਰਾ ਪਿੰਡ ਬਿੱਕੋ ਹੈ ਜੀ।
ਬੀਖੋ?
ਡਿਸਟ੍ਰਿਕਟ ਰੂਪਨਗਰ, ਘਨੌਲੀ ਜੀ।
ਬੀਖੋ ਪਿੰਡ, ਬੀਖੋ ਜੀ?
ਬਿੱਕੋ, BIKKON।
ਬੀਕੋ ਜੀ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਉੱਥੇ ਬਾਅਦ ਚ ਟੈਲੀਫੋਨ ਤੇ ਅਧਿਕਾਰੀਆਂ ਨੂੰ ਜਾਂ SHO ਨੂੰ ਜਾਂ ਹੋਰਾਂ ਨੂੰ ਗੱਲ ਨਹੀਂ ਕੀਤੀ ਕਿ ਦੋਸ਼ੀ ਫੜੇ ਨਹੀਂ ਗਏ ਜੀ?
ਸਰ, ਉਹਨਾਂ ਦਾ ਫੋਨ ਮੈਨੂੰ ਅੱਜ ਆਇਆ ਤਾਂ ਜੀ ASI ਦਾ ਸੁਬਾਹ ਜੀ।
ਜੀ।
ਉਹਨਾਂ ਨੇ ਮੈਨੂੰ ਉੱਥੇ ਬੁਲਾਇਆ।
ਜੀ।
ਕਹਿੰਦੇ ਵੀ ਤੁਸੀਂ ਉਰੇ ਪਹੁੰਚੋ, ਵੀ ਉਰੇ ਪਹੁੰਚ ਕੇ ਉਸ ਤੋਂ ਬਾਅਦ ਅਗਲੀ ਮੌਕੇ ਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਊਗੀ ਜੀ। ਸਰ, ਮੈਨੂੰ ਹੁਣ ਸ਼ਾਇਦ ਇੱਕ ਅੱਧੇ ਦਿਨ ਵਿੱਚ ਵਾਪਸ ਉੱਥੇ ਜਾਣਾ ਪੈਣਾ ਜੀ ਮਨਾਲੀ।
ਜੀ। ਜੀ।
ਹਾਂਜੀ ਸਰ।
ਤੇ ਉੱਦਾਂ ਤੇ ਤੁਹਾਡੇ MLA ਸਾਹਿਬ ਨੇ ਵੀ ਉੱਥੋਂ ਦੇ ਪੁਲਿਸ ਅਧਿਕਾਰੀ ਨਾਲ ਫੋਨ ਉੱਤੇ ਗੱਲ ਕੀਤੀ ਹੈਗੀ ਵੀ ਕਾਰਵਾਈ ਕੀਤੀ ਜਾਵੇ?
ਹਾਂਜੀ ਸਰ, ਉਹਨਾਂ ਨੇ ਮੈਨੂੰ ਪਰਸੋਂ ਮੇਰੇ ਤੋਂ ਨੰਬਰ ਲਏ ਸੀ ਜੀ, ਮੈਨੂੰ ਫੋਨ ਆਇਆ ਸੀ ਸਰ ਦਾ।
ਜੀ।
ਦਿਨੇਸ਼ ਜੀ ਦਾ ਜੀ।
ਜੀ।
ਤਾਂ ਉਹਨਾਂ ਨੇ ਮੇਰੇ ਤੋਂ ਨੰਬਰ ਲਏ ਆ ਜੀ, ASI ਦਾ ਲਿਆ ਤਾਂ SHO ਦਾ ਲਿਆ ਜੀ। ਉਹਨਾਂ ਨੇ ਉਹਨਾਂ ਨਾਲ ਆਪਣੇ ਤੌਰ ਤੇ ਜਿੱਦਾਂ ਮਤਲਬ ਕਿ ਗੱਲ ਹੈਗੀ ਸੀ ਜੀ, ਉਹਨਾਂ ਨੇ ਕਰੀ ਆ।
ਜੀ।
ਉਹਨਾਂ ਦੇ ਪ੍ਰੈਸ਼ਰ ਤੋਂ ਬਾਅਦ ਹੀ ਅੱਗੇ ਕਾਰਵਾਈ ਸਟਾਰਟ ਹੋ ਰਹੀ ਹੈ ਜੀ।
ਤੇ ਜਦੋਂ ਤੁਹਾਡੇ ਤੇ ਉਹਨਾਂ ਨੇ ਹਮਲਾ ਕੀਤਾ, ਜਿਹੜੇ ਹੋਰ ਪੰਜਾਬੀ ਡਰਾਈਵਰ ਸੀ ਉਹ ਨਹੀਂ ਬਾਹਰ ਨਿਕਲੇ ਜੀ?
ਸਰ, ਉਸ ਟਾਈਮ ਜਿਹੜੀ ਵੀ ਆਪਣਾ ਗੱਡੀ ਪਿੱਛੇ ਮੇਰੇ ਆਟੋ ਸੀ ਜੀ।
ਜੀ।
ਅੱਗੇ ਜਿਹੜੀਆਂ ਗੱਡੀਆਂ ਸੀ ਉਹ ਪਰਸਨਲ ਨੰਬਰ ਵਾਲੀਆਂ ਸੀ ਜੀ।
ਜੀ।
ਪ੍ਰਾਈਵੇਟ ਨੰਬਰ ਜੀ।
ਜੀ।
ਫਿਰ ਉਹ ਉਸ ਟਾਈਮ ਫਿਰ ਕੋਈ ਵੀ ਨਹੀਂ ਲੱਗਿਆ ਹੈਗਾ ਜੀ ਨਾਲ ਛੁਡਾਉਣ ਵਾਸਤੇ ਜਾਂ ਕੁਛ।
ਜੀ।
ਹਾਂਜੀ ਹਾਂਜੀ।
ਪਰ ਤੁਹਾਨੂੰ ਲੱਗਦਾ ਨਹੀਂ ਜਿੱਦਾਂ ਜਿਵੇਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਜਿਹੜੇ ਦੂਜੇ ਡਰਾਈਵਰ ਹੁੰਦੇ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈਗਾ ਜੀ?
ਕਿਉਂਕਿ ਬਿਲਕੁਲ ਸਰ, ਮੈਂ ਤਾਂ ਇਹੀ ਅਪੀਲ ਕਰਦਾ ਜੀ ਬਈ ਜਦੋਂ ਵੀ ਕਿਤੇ ਬਾਹਰ ਕਿਸੇ ਵੀ ਆਪਣੇ ਡਰਾਈਵਰ ਭਰਾ ਨਾਲ, ਉਹ ਕਿਸੇ ਵੀ ਸਟੇਟ ਦਾ ਹੈਗਾ ਜੀ, ਜ਼ਰੂਰੀ ਨਹੀਂ ਹੈਗਾ ਜੀ ਸਰ ਵੀ ਪੰਜਾਬ ਦਾ ਹੀ ਹੋਵੇ, ਕਿਸੇ ਵੀ ਸਟੇਟ ਦਾ ਹੈਗਾ, ਕਿਸੇ ਵੀ ਡਰਾਈਵਰ ਭਾਈ ਨਾਲ ਕੋਈ ਐਦਾਂ ਦਾ ਧੱਕਾ ਹੁੰਦਾ, ਲੋਕਲ ਲੋਕ ਧੱਕਾ ਕਰਦੇ ਆ ਕਿਸੇ ਵੀ ਸਟੇਟ ਵਿੱਚ, ਤਾਂ ਬਿਲਕੁਲ ਸਰ ਉਹਨਾਂ ਨੂੰ ਨਾਲ ਲੱਗਣਾ ਚਾਹੀਦਾ, ਗੱਲ ਸੁਣਨੀ ਚਾਹੀਦੀ ਆ ਵੀ ਕਿ ਕਿਹੜੀ ਗੱਲ ਪਿੱਛੇ ਕਿਆ ਵਾਰਦਾਤ ਹੋ ਰਹੀ ਹੈ ਜੀ।
ਜੀ। ਜੀ ਜੀ। ਜੀ ਜੀ।
ਹਾਂਜੀ।